ਇਹ ਤੇ ਮਾਜਰੀ ਵਾਲਾ ਚੰਗੇ ਕਹਿੰਦਾ।
ਤੇਈ ਸੈਕਿੰਡ ਸਤਾਨਵੇਂ ਪੁਆਇੰਟ ਬਈ।
ਦੱਸਿਆ ਸੀ ਤੇਈ ਲੱਗਣੀਆਂ ਸਾਨੂੰ ਲੱਗੀ।
ਗਧਿਆਂ ਨੂੰ ਦੇਖ ਕੇ ਗਧਾ ਹਿੰਕਣ ਲੱਗ ਗਿਆ। ਗਧਾ ਹਿਣਕਦਾ, ਚੱਕੀ ਕਿਰਪਾਨ ਜਾ ਕੇ ਗਧੇ ਦੀ ਵੀ ਗਰਦਨ ਵੱਢਤੀ। ਘਰਾਂ ਚਲੇ ਗਿਆ। ਰਾਤ ਨੂੰ ਉਹਦੀ ਸੱਸ ਕਹਿੰਦੀ, ਪੁੱਤ ਰੋਟੀ ਖਾ ਲੈ। ਕਹਿੰਦੀ, ਨਾ ਜੀ ਨਾ, ਮੈਂ ਆਪਣੇ ਘਰ ਵਾਲੇ ਦੀ ਆਗਿਆ ਤੇ ਬਿਨਾਂ ਰੋਟੀ ਨਹੀਂ ਖਾ ਸਕਦੀ। ਤੇ ਉਹਨੇ ਮੁਰਗਾ ਵੱਢਿਆ ਤਾਂ ਕਹਿੰਦਾ ਮੇਰੀ ਆਗਿਆ ਤੇ ਬਿਨਾਂ ਹੀ ਬਾਂਗ ਦੇ ਦਿੱਤੀ। ਫੱਟ ਤੋੜੇ ਤੇ ਕਹਿੰਦਾ ਮੇਰੀ ਆਗਿਆ ਤੇ ਬਿਨਾਂ ਹੀ ਖੜਕੀ ਗਏ। ਫੇ ਗਧਾ ਵੱਢਿਆ, ਕਹਿੰਦਾ ਮੇਰੀ ਆਗਿਆ ਤੇ ਬਿਨਾਂ ਹੀ ਹਣਕਣ ਲੱਗ ਗਿਆ। ਆ ਗਈ ਭਾਈ, ਡਰ ਗਈ। ਚਲੋ ਗੱਲ ਮੈਂ ਫੇਰ ਲਾਉਣਾ, ਸਿਰੇ ਸਮਾਂ ਮਿਲਦਾ। ਅਪ ਤੇਈ ਸੈਕਿੰਡ ਸਤਾਨਵੇਂ ਪੁਆਇੰਟ ਬਈ। ਦਿਖਾ ਦੇ ਮੁੰਡਿਆ ਕਲੀ, ਤੂੰ ਵੀ ਦਿਖਾ ਦੇ ਆਪਣੀ। ਤੇਈ ਸਤਾਨਵੇਂ ਦੇਖ ਬਈ, ਦੋਏ ਕਲੀਆਂ ਵਿੱਚ ਫਰਕ ਤਾਂ ਨਹੀਂ। ਲੈ ਮੁੰਡਿਆ ਤੂੰ ਵੀ ਦੇਖ ਲੈ। ਹਾਂ, ਕੌਣ ਕੌਣ ਹੈ? ਲਓ ਜੀ, ਗੁਰਜਿੰਦਰ ਦੇਹੜੂ, ਮੇਜਰ ਦੇਹੜੂ, ਅਮਰੀਕ ਸਿੰਘ ਮਾਰਕੀ। ਇਹ ਜਿਨ੍ਹਾਂ ਦਾ ਭਾਈ ਮੈਂ ਪਹਿਲਾਂ ਨਾਰਾ ਕਹਿੰਦਾ ਭੱਜਿਆ, ਉਹਨਾਂ ਦੇ ਬੱਚੇ ਆਦਾ ਕਮਾਲ ਕਰਤੀ ਬਈ।